ਸਿੱਖਿਆ ਵਿਭਾਗ ਪੰਜਾਬ ਦੇ ਵੱਲੋਂ ਕਰਵਾਏ ਜਾਣ ਵਾਲੇ ਜ਼ਿਲ੍ਹਾ ਪੱਧਰੀ ਖੇਡ ਮੁਕਾਬਲੇ ਸ਼ੁਰੂ ਹੋ ਗਏ ਨੇ। 3 ਦਿਨ ਚੱਲਣ ਵਾਲੇ ਮੁਕਾਬਲੇ ਜ਼ਿਲ੍ਹਾ ਖੇਡ ਵਿਭਾਗ ਵੱਲੋਂ ਕਰਵਾਏ ਜਾਂਦੇ ਨੇ। ਇਹ ਖੇਡਾਂ ਬਾਬਾ ਬੰਦਾ ਸਿੰਘ ਬਹਾਦਰ ਇੰਜੀਨੀਅਰ ਕਾਲਜ ਤੇ ਵਰਲਡ ਸਿੱਖ ਯੂਨੀਵਰਸਿਟੀ, ਜ਼ਿਲ੍ਹਾ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਸ਼ੁਰੂ ਹੋਇਆ, ਜਿਸ ਦਾ ਉਦਘਾਟਨ ਡੀਈਓ ਰਵਿੰਦਰ ਕੌਰ ਵੱਲੋਂ ਕੀਤਾ ਗਿਆ। ਇਸ ਮੌਕੇ ਉਹਨਾਂ ਕਿਹਾ ਕਿ ਖੇਡਾਂ ਜਿੱਥੇ ਸਾਨੂੰ ਅਨੁਸ਼ਾਸਨ ਵਿੱਚ ਰਹਿਣਾ ਸਿਖਾਉਂਦੀਆਂ ਨੇ, ਉੱਥੇ ਸਾਡੇ ਦੇਸ਼ ਦਾ ਨਾਮ ਵੀ ਰੋਸ਼ਨ ਕਰਦੀਆਂ ਨੇ। ਉਹਨਾਂ ਖਿਡਾਰੀਆਂ ਤੇ ਨੌਜਵਾਨਾਂ ਨੂੰ ਕਿਹਾ ਕਿ ਨਸ਼ਿਆਂ ਤੋਂ ਮੁਕਤੀ ਲਈ ਖੇਡਾਂ ਦੇ ਮੈਦਾਨ ਦੇ ਵਿੱਚ ਆਓ ਤੇ ਸਮਾਜ ਨੂੰ ਨਵੀਂ ਸੇਧ ਦਿਓ। ਜ਼ਿਲ੍ਹਾ ਮੈਂਟਰ ਸਪੋਰਟਸ ਜਸਵੀਰ ਸਿੰਘ ਦਾ ਕਹਿਣਾ ਹੈ ਕਿ ਇਹਨਾਂ ਖੇਡਾਂ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਸਾਰੇ ਸਕੂਲਾਂ ਦੇ 1500 ਖਿਡਾਰੀ ਹਿੱਸਾ ਲੈ ਰਹੇ ਨੇ। ਇਹਨਾਂ ਖੇਡਾਂ ਵਿੱਚ ਹੈਂਡਬਾਲ, ਹਾਕੀ, ਫੁੱਟਬਾਲ, ਰੱਸਾਕਸ਼ੀ ਤੇ ਚੈਸ ਦੇ ਮੁਕਾਬਲੇ ਹੋ ਰਹੇ ਨੇ। ਇਹਨਾਂ ਖੇਡਾਂ ਵਿੱਚ ਜੇਤੂ ਵਿਦਿਆਰਥੀ 15 ਸਤੰਬਰ ਤੋਂ ਹੋ ਰਹੀਆਂ ਰਾਜ ਪੱਧਰੀ ਖੇਡਾਂ ਦੇ ਵਿੱਚ ਵੀ ਭਾਗ ਲੈਣਗੇ।
ਹਾਂਜੀ, ਅੱਜ ਅਸੀਂ ਇੱਥੇ ਜ਼ਿਲ੍ਹਾ ਪੱਧਰੀ ਖੇਡਾਂ 'ਤੇ ਸ਼ਾਮਲ ਹੋਏ ਹਾਂ ਤੇ ਜਿਹਦੇ ਵਿੱਚ ਹੈਂਡਬਾਲ, ਫੁੱਟਬਾਲ, ਰੱਸਾਕਸ਼ੀ, ਹਾਕੀ, ਚੈਸ ਤੇ ਹੋਰ ਅਲੱਗ-ਅਲੱਗ ਖੇਡਾਂ ਚੱਲ ਰਹੀਆਂ। ਐਕਚੁਅਲੀ ਇਹ ਖੇਡਾਂ ਪਹਿਲਾਂ ਹੋਣੀਆਂ ਸੀ, ਪਰ ਹੜ੍ਹਾਂ ਕਰਕੇ, ਸਕੂਲ ਬੰਦ ਹੋਣ ਕਰਕੇ ਦੂਸਰੇ ਫੇਜ਼ ਦੀਆਂ ਜਿਹੜਾ ਡਿਸਟ੍ਰਿਕਟ ਲੈਵਲ ਦੀਆਂ ਗੇਮਸ ਆ, ਅੱਜ ਇੱਥੇ ਹੋ ਰਹੀਆਂ। ਸੋ ਇਹਦੇ ਵਿੱਚ ਲਗਭਗ 1500 ਦੇ ਕਰੀਬ ਬੱਚੇ ਹਿੱਸਾ ਲੈ ਰਹੇ ਆ ਵੱਖ-ਵੱਖ ਗੇਮਸ ਦੇ ਵਿੱਚ ਤੇ ਸਾਰਾ ਗਰਾਊਂਡ ਫੁੱਲ ਭਰਿਆ ਹੋਇਆ ਬੱਚਿਆਂ ਦੇ ਨਾਲ। ਬੱਚਿਆਂ ਵਿੱਚ ਬਹੁਤ ਉਤਸ਼ਾਹ ਹੈ, ਅਧਿਆਪਕਾਂ ਦੇ ਵਿੱਚ ਬਹੁਤ ਉਤਸ਼ਾਹ ਹੈ ਤੇ ਬਹੁਤ ਹੀ ਫਸਵੇਂ ਮੁਕਾਬਲੇ ਜਿਹੜੇ ਇੱਥੇ ਮੈਂ ਦੇਖਿਆ ਕਿ ਚੱਲ ਰਹੇ ਆ।
ਇਸ ਤੋਂ ਬਾਅਦ ਹੋਰ ਵੀ ਗੇਮਾਂ ਹੋਣਗੀਆਂ ਜ਼ਿਲ੍ਹਾ ਪੱਧਰ ਤੇ?
ਹਾਂਜੀ, ਜ਼ਿਲ੍ਹਾ ਪੱਧਰੀ ਗੇਮਾਂ ਤੋਂ ਬਾਅਦ ਸਟੇਟ ਲੈਵਲ ਦੀਆਂ ਗੇਮਸ ਜਿਹੜੀਆਂ ਉਹ ਅਲੱਗ-ਅਲੱਗ ਵੈਨਿਊਜ਼ ਤੇ ਹੋਣ ਜਾ ਰਹੀਆਂ ਹੈ ਤੇ ਜਲਦੀ ਉਹ ਅਗਲੇ ਹਫਤੇ ਤੋਂ 15 ਸਤੰਬਰ ਤੋਂ ਸ਼ੁਰੂ ਹੋਣ ਜਾ ਰਹੀਆਂ।
ਨੌਜਵਾਨਾਂ ਨੂੰ ਕੀ ਅਪੀਲ ਕਰਨਾ?
ਨੌਜਵਾਨਾਂ ਨੂੰ ਇਹੀ ਅਪੀਲ ਹੈ ਜੀ ਕਿ ਨਸ਼ਿਆਂ ਤੋਂ ਮੁਕਤ ਹੋ ਕੇ ਤੁਸੀਂ ਗਰਾਊਂਡ ਜਾਓ, ਖੇਡਾਂ ਜਾਓ। ਇੱਕ ਤਾਂ ਉਹਦੇ ਨਾਲ ਤੁਹਾਡਾ ਸਰੀਰ ਬਣਦਾ ਹੈ, ਤੰਦਰੁਸਤੀ ਰਹਿੰਦੀ ਹੈ, ਲੰਮਾ ਜੀਵਨ ਤੁਸੀਂ ਜੀਓਗੇ, ਤੁਹਾਡੇ ਪੈਸੇ ਦੀ ਬਚਤ ਹੈ, ਪਰਿਵਾਰ ਦੀ ਬਚਤ ਹੈ ਤੇ ਸਮਾਜ ਨੂੰ ਵੀ ਇੱਕ ਨਵੀਂ ਸੇਧ ਮਿਲਦੀ ਹੈ।